ਗੁਰਦੁਆਰੇ ਜਾਂਦਿਆਂ ਦੀ, ਗੁਰਬਾਣੀ ਵਿਚਾਰਨ ਦੀ ਕਦੇ ਨਾ ਲੋੜ ਸਮਝੀ। ਗੁਰਬਾਣੀ ਨੂੰ ਕਦੇ ਵਿਚਾਰਿਆ ਹੀ ਨਹੀਂ, ਸਮਝਿਆ ਹੀ ਨਹੀਂ ਕਿ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕੀ ਸਾਨੂੰ ਸਮਝਾ ਰਹੇ। ਮੱਥਾ ਟੇਕ ਮਾਇਆ ਦੀ ਭੇਟ ਦਿੱਤੀ, ਮਨ ਅਰਪਣ ਦੀ ਕਦੇ ਨਾ ਲੋੜ ਸਮਝੀ। ਕੜਾਹ ਪ੍ਰਸ਼ਾਦ ਲੈ ਲੰਗਰ ਵਿੱਚ ਜਾ ਵੜਦੇ, ਗੁਰੂ ਦੇ ਗਿਆਨ ਦੀ ਕਦੇ ਨਾ ਲੋੜ ਸਮਝੀ। ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ, ਮਦਦ ਗਰੀਬ ਦੀ ਕਦੇ ਨਾ ਲੋੜ ਸਮਝੀ। ਉਂਝ ਗੁਰੂ ਦਾ ਬਹੁਤ ਸਤਿਕਾਰ ਕਰਦੇ, ਪਰ ਗੁਰੂ ਦੇ ਮੰਨਣ ਦੀ ਕਦੇ ਨਾ ਲੋੜ ਸਮਝੀ। ਤਨ ਧੋ ਲਿਆ ਨਹਾ ਨਹਾ ਕੇ ਸਰੋਵਰਾਂ 'ਚ, ਮਨ ਧੋਣ ਦੀ ਕਦੇ ਨਾ ਲੋੜ ਸਮਝੀ। ਇਸ ਕਰਕੇ ਸਾਹਿਬ ਕਹਿ ਰਹੇ ਨੇ ਕਿ ਜਦੋਂ ਤੁਸੀਂ ਹੁਕਮ ਮੰਨੋਗੇ, ਜੋ ਗੁਰੂ ਕਹਿ ਰਿਹਾ ਹੈ।